ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ।
ਵੀ ਅੱਜ ਤੇਰਾਂ ਤਰੀਕ ਆ, ਇੱਥੋਂ ਹੀ ਟ੍ਰੇਨਾਂ ਰਾਹੀਂ ਸਾਰੇ ਭਾਰਤ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੇ ਵਿੱਚ ਪਹੁੰਚ ਰਹੇ ਨੇ। ਵੀ ਜੋ ਵੀ ਇੱਕ ਮਹਾ ਪੰਚਾਇਤ ਕਰ ਰਹੇ ਆ ਸੰਯੁਕਤ ਮੋਰਚੇ ਦੇ ਸੱਦੇ ਤੇ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਣਗੀਆਂ ਤੇ ਚੌਦਾਂ ਤਰੀਕ ਨੂੰ ਅਸੀਂ ਮਾਰਚ ਕਰਕੇ ਦਿੱਲੀ ਦੇ ਵਿੱਚ ਵੱਡੀ ਮਹਾ ਪੰਚਾਇਤ ਕਰਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੀ ਸਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਝਾਕ ਸੀਗੀ, ਮੂਹਰੇ ਆਉਣ ਵਾਲੀਆਂ ਚੋਣਾਂ ਆ ਰਹੀਆਂ, ਵੀ ਸਾਡੇ ਕਿਸਾਨਾਂ ਦੀ ਬਾਂਹ ਫੜੂ, ਅੱਜ ਸਰਕਾਰ ਸੁ- ਸੁੱਤਾ ਪਿਆ ਹੈ। ਉਹਦਾ ਕਰਕੇ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਵੱਡੀ ਗਿਣਤੀ 'ਚ ਦਿੱਲੀ ਦੇ ਵਿੱਚ ਪਹੁੰਚ ਰਹੇ ਹਾਂ। ਦੇਖੋ, ਸਾਨੂੰ ਸੀਗਾ ਉਮੀਦ ਸੀਗੀ, ਪਰ ਹੁਣ ਕੋਈ ਉਮੀਦ ਨਹੀਂ ਗੀ। ਸਾਨੂੰ ਪਹਿਲਾਂ ਉਮੀਦ ਸੀ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਮਾਫ ਕਰੂਗਾ ਸਰਕਾਰ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣਗੀਆਂ, ਪਰ ਇੱਥੋਂ ਦੀ ਜਿਹੜੀ ਸਰਕਾਰ ਹੈ ਹਜੇ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ। ਇਹਨੂੰ ਜਗਾਉਣ ਦੀ ਖਾਤਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਇਸ ਸੀਟ ਦੇ ਵਿੱਚ ਬਿਰਾਜਮਾਨ ਹੋਊਗਾ, ਉਹਦੇ ਵੀ ਉਸ ਧੌਣ ਤੇ ਗੋਡਾ ਧਰ ਕੇ ਮੰਗਾਂ ਮਨਾਈਆਂ ਜਾਣਗੀਆਂ।
ਕਿ ਜਿਹੜਾ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਸ਼ੁਰੂ ਕੀਤਾ ਸੀ, ਉਹ ਅੰਦੋਲਨ ਲਗਭਗ ਇੱਕ ਸਾਲ ਤੇ ਤੇਰਾਂ ਦਿਨ ਚੱਲਿਆ ਸੀ। ਕੇਂਦਰ ਸਰਕਾਰ ਨੇ ਫੈਸਲਾ ਕਰਕੇ ਉਹ ਜਿਹੜਾ ਅੰਦੋਲਨ ਆ, ਉਹਦੇ ਸਾਡੇ ਦਬਾਅ ਦੇ ਕਰਕੇ ਉਹਨਾਂ ਨੇ ਤਿੰਨੇ ਖੇਤੀ ਕਾਨੂੰਨ ਵਾਪਸ ਲੈ ਲਏ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਸੰਘਰਸ਼ ਆ ਉਹ ਮੁਲਤਵੀ ਕਰਤਾ ਸੀ। ਲਗਾਤਾਰ ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਦੋ ਸਾਲਾਂ ਤੋਂ। ਮੇਨ ਮੰਗ ਇੱਕ ਸੀਗੀ ਕਿ ਜਿਹੜਾ ਲਖੀਮਪੁਰ ਖੀਰੀ ਦੇ ਆ ਕਾਤਲ ਆ, ਜਿਨ੍ਹਾਂ ਨੇ ਗੱਡੀ ਚੜਾਈ ਆ, ਉਸ ਨੂੰ ਮੰਤਰੀ ਮੰਡਲ 'ਚੋਂ ਬਰਖਾਸਤ ਕੀਤਾ ਜਾਵੇ। ਐਮਐਸਪੀ ਦਾ ਜਿਹੜਾ ਕਾਨੂੰਨ ਆ, ਉਹਨਾਂ ਨੇ ਕਿਹਾ ਸੀ ਕਿ ਕਮੇਟੀ ਬਣਾ ਕੇ ਅਸੀਂ ਉਹ ਬਣਾਇਆ ਜਾਊਗਾ। ਕਰਜ਼ੇ ਵਾਲੀ ਮੰਗ ਸੀ ਜਾਂ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਕਿਸਾਨਾਂ ਤੇ ਪਰਚੇ ਦਰਜ ਕੀਤੇ ਸੀ, ਇਹ ਮੰਗਾਂ ਨੂੰ ਲੈ ਕੇ ਜਾਣੀ ਕਿ ਅਸੀਂ ਜਿਹੜਾ ਅੰਦੋਲਨ ਮੁਲਤਵੀ ਕਰਕੇ ਆਏ ਸੀਗੇ। ਉਹਦੀ ਖਾਤਰ ਮਹਾ ਪੰਚਾਇਤ ਹੈ ਜਿਹੜੀ ਦਿੱਲੀ ਦੇ ਵਿੱਚ ਚੌਦਾਂ ਮਾਰਚ ਨੂੰ ਜਿਹੜੀ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਇਤਿਹਾਸਕ ਹੋਊਗੀ, ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਨਹੀਂ ਜਾਣ ਦਿੰਦੀ। ਅੱਜ ਇਸ ਗੱਲ ਦਾ ਸਬੂਤ ਹੈ ਕਿ ਪੂਰੇ ਭਾਰਤ ਦੇ ਕਿਸਾਨ ਦਿੱਲੀ ਦੇ ਵਿੱਚ ਵੱਡਾ ਇਕੱਠ ਕਰਕੇ ਤੇ ਸਰਕਾਰ ਲਈ ਸਮੱਸਿਆ ਖੜੀ ਹੋਊਗੀ ਆਉਣ ਵਾਲੀਆਂ ਚੋਣਾਂ ਦੇ ਵਿੱਚ। ਦੇਖੋ, ਚੋਣ ਜਾਬਤਾ ਲੱਗਣ ਵਾਲਾ, ਇਹ 'ਚ ਕੋਈ ਦੋ ਰਾਏ ਨਹੀਂ, ਕਦੋਂ ਵੀ ਲਾ ਲਾ ਸਕਦੇ ਆ, ਪਰ ਉਹਦੇ ਵਿੱਚ ਅਲੱਗ-ਅਲੱਗ ਤਰੀਕੇ ਹੁੰਦੇ ਲੜਨ ਦੇ।